ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਦੇਖੋ ਆਪਾਂ ਸਾਰਾ ਦਿਨ ਫੋਨਾਂ ਦੇ ਵਿੱਚ ਵੜੇ ਰਹਿੰਦੇ ਆ ਨਾ। ਸੋ ਅੱਜ ਇੱਕ ਬਾਬਾ ਜੀ ਸਾਡੇ ਨਾਲ ਬੈਠੇ ਆ ਪਿੰਡ ਮਹਿਰਾਜ ਤੋਂ ਹੀ। ਸੋ ਇਹ ਪੁਰਾਣੀਆਂ ਕਹਾਣੀਆਂ, ਪੁਰਾਣੀਆਂ ਬਾਤਾਂ ਜਿਹੜੀਆਂ ਇਹ ਪਾਉਂਦੇ ਆ ਤੇ ਸੁਣਾਉਂਦੇ ਵੀ ਰਹਿੰਦੇ ਆ। ਤੋਂ ਅੱਜ ਕਿਸੇ ਦੇ ਕੋਲੇ ਵੀ ਟਾਈਮ ਹੈ ਨਹੀਂਗਾ ਵੀ ਆਪਾਂ ਕੋਈ ਪੁਰਾਣੀ ਕਿਤਾਬ ਪੜ੍ਹ ਲਈਏ, ਕੋਈ ਪੁਰਾਣੀ ਹਿਸਟਰੀ ਪੜ੍ਹ ਲਈਏ, ਹਨਾ। ਤੇ ਫੋਨਾਂ ਦੇ ਵਿੱਚ ਹੀ ਆਪਾਂ ਵੜੇ ਰਹਿੰਦੇ ਆ, ਕਿਉਂ ਬਹੁਤ ਕੁਝ ਚੱਲੀ ਜਾਂਦਾ ਫੋਨਾਂ ਦੇ ਵਿੱਚ, ਪਰ ਇੰਨਾ ਆਪਣੇ ਕੋਲੇ ਸਮਾਂ ਹੈ ਨਹੀਂਗਾ। ਸੋ ਬਾਬਾ ਜੀ ਨੇ ਇੱਕ ਪਹਿਲਾਂ ਵੀ ਕਹਾਣੀ ਸੁਣਾਈ ਸੀਗੀ। ਸੋ ਚਲੋ ਉਹਨਾਂ ਉਹਨਾਂ ਉਦੋਂ ਇੰਨਾ ਸਾਥ ਨਹੀਂ ਮਿਲਿਆ, ਤਾਂ ਬਾਬਾ ਜੀ ਹੁਣ ਆਏ ਸਾਡੇ ਕੋਲੇ, ਕਹਿੰਦੇ ਵੀ ਉਹ ਕਹਾਣੀ ਆਪਾਂ ਦੁਬਾਰੇ ਸੁਣਾਈਏ। ਤਾਂ ਕਹਾਣੀ ਵੀ ਇੱਕ ਪੁਰਾਣੇ ਸਾਧੂ ਦੀ ਤੇ ਪੁਰਾਣੇ ਇੱਕ ਫਕੀਰ ਦੀ ਆ, ਵੀ ਲੋਕ ਇੱਕ ਆਪਦੇ ਅਹ ਭਗਤੀ ਤੇ ਲਾ ਲਓ, ਆਪਦੀ ਫਕੀਰੀ ਤੇ ਲਾ ਲਓ, ਵੀ ਕਿੰਨਾ ਭਰੋਸਾ ਕਰਦੇ ਸੀਗੇ। ਤੋ ਉਹ ਆਪਾਂ ਬਾਬਾ ਜੀ ਨਾਲ ਤੁਹਾਡੀ ਅਹ ਕਰਾਉਣੇ ਆ ਗੱਲਬਾਤ ਵੀ ਕੀ ਕਹਾਣੀ ਸੀ ਤੇ ਕਿਵੇਂ ਉਹ ਅੱਗੇ ਉਹ ਆਪਣਾ ਸਾਰਾ ਜਿਹੜਾ ਉਹਦਾ ਰਿਜ਼ਲਟ ਨਿਕਲਦਾ ਹੈਗਾ, ਕਿੰਨੀ ਭਗਤੀ ਕਿਵੇਂ ਕਿੱਥੋਂ ਤੱਕ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਬਾਈ ਜੀ ਨੇ ਪਹਿਲਾਂ ਦੱਸ ਵੀ ਦਿੱਤਾ, ਪਰ ਉਹ ਕਹਾਣੀ ਦੁਬਾਰੇ ਸੁਣਾਉਣ ਲੱਗਿਆ ਅੱਜ। ਤੇ ਦੋ ਤਿੰਨ ਬੰਦੇ ਕੰਮ ਕਰੀ ਜਾਂਦੇ ਹੈਗੇ। ਦੋ ਬੰਦੇ ਬਹੁਤ ਉਹਨਾਂ ਦੇ ਵਿੱਚੋਂ ਹੁਸ਼ਿਆਰ ਹੈ ਜੀ, ਇੱਕ ਬੰਦਾ ਫੱਕਰ ਹੈਗਾ। ਉਹ ਦੂਜਿਆਂ ਨੇ ਝੇੜ ਕਰੀ, ਕਹਿੰਦਾ ਯਾਰ ਅਸੀਂ ਕੰਮ ਮੈਂ ਕੰਮ ਬਹੁਤ ਕਰਦਾ, ਮੇਰੇ ਕੋਲੇ ਪੈਸੇ ਨਹੀਂ ਜੁੜਦੇ। ਉਹ ਦੂਜੇ ਜਿਹੜੇ ਬੰਦੇ ਹੁਸ਼ਿਆਰ ਸੀ, ਉਹਨਾਂ ਨੇ ਝੇੜ ਕਰੀ, ਕਹਿੰਦੇ ਵੀ ਤੇਰੇ ਤਾਂ ਕਰਮ ਸੁੱਤੇ ਪਏ ਹੈਗੇ, ਜਗਾਉਣੇ ਪੈਣਗੇ। ਉਹ ਕਹਿੰਦਾ ਕਿਵੇਂ ਜਗਾਉਣੇ ਪੈਣਗੇ? ਕਹਿੰਦਾ ਤੂੰ ਜਾ ਕੇ ਉਹਦੇ ਚੁੰਡੀਆਂ ਵੱਢੀਂ, ਫਿਰ ਉੱਠ ਖੜਨਗੇ। ਕਰੀ ਤਾਂ ਉਹਨੇ ਝੇੜ ਸੀ, ਚੱਲ ਉਹਨੇ ਉੱਥੇ ਕੰਮ ਛੱਡਿਆ ਆਪਦਾ ਤੇ ਤੁਰ ਪਿਆ। ਤੁਰਿਆ ਜਾਂਦਾ ਗਾ, ਰਾਹ ਦੇ ਵਿੱਚ ਦੁਪਹਿਰਾ ਹੋ ਗਿਆ, ਇੱਕ ਸੱਪ ਪਿਆ ਗਾ ਰਸਤੇ ਦੇ ਵਿੱਚ। ਉਹ ਕਹਿੰਦਾ, ਸੱਪ ਕਹਿਣ ਲੱਗਾ, ਕਹਿੰਦਾ ਭਗਤਾ ਕਿੱਥੇ ਜਾਂਦਾ ਗਾ? ਕਹਿੰਦਾ ਮੈਂ ਤਾਂ ਆਪਦੇ ਕਰਮ ਜਗਾ ਕੇ ਆਉਣਾ ਗਾ। ਉਹ ਕਹਿੰਦਾ ਮੈਂ ਇੱਥੇ ਸਿਖਰ ਦੁਪਹਿਰੇ ਮੈਂ ਪਿਆ ਰਹਿਣਾ ਗਾ ਤੇ ਮੇਰਾ ਵੀ ਪੁੱਛ ਕੇ ਆਈਂ। ਤੇ ਉਹ ਕਹਿੰਦਾ ਵੀ ਮੇਰਾ ਵੀ ਪੁੱਛ ਕੇ ਆਈਂ। ਕਹਿੰਦਾ ਵੀ ਚੰਗਾ, ਕਹਿੰਦਾ ਮੈਨੂੰ ਰਾਹ ਦੇ ਦੇ, ਮੈਂ ਤੇਰਾ ਵੀ ਪੁੱਛ ਆਊਂਗਾ। ਚਲੋ ਵੀ ਤੁਰੇ ਜਾਂਦੇ ਹੈਗੇ, ਤੁਰਦੇ ਤੁਰਦੇ ਨੂੰ ਫਿਰ ਹਨੇਰਾ ਹੋ ਗਿਆ, ਸ਼ਾਮ ਹੋ ਗਈ, ਪਿੰਡ 'ਚ ਵਗ ਗਿਆ। ਉਹ ਪਿੰਡ ਵਾਲਿਆਂ ਨੂੰ ਕਹਿੰਦਾ ਬਾਈ ਜੀ ਰਾਤ ਕਟਾ ਦਿਓ ਮੇਰੀ। ਕਹਿੰਦੇ ਵੀ ਅਸੀਂ ਤਾਂ ਰਾਤ ਕਟਾ ਨਹੀਂ ਸਕਦੇ ਇੱਥੇ। ਕਿਉਂ ਇੱਥੇ? ਕਹਿੰਦਾ ਕੀ ਗੱਲ? ਕਹਿੰਦੇ ਵੀ ਰਾਤ ਨੂੰ ਡਲੇ ਪੈਂਦੇ ਹੈਗੇ, ਵੀ ਤੂੰ ਆਪਦਾ ਜਿੱਥੋਂ ਆਇਆ ਉੱਥੇ ਹੀ ਵਗ ਜਾ। ਕਹਿੰਦਾ ਜੀ ਮੈਨੂੰ ਰਾਤ ਮਿੰਟ ਵਾਲੀ ਗੱਲ ਹੀ ਆ, ਰਾਤ ਕਟਾ ਦਿਓ। ਕਹਿੰਦਾ ਤੂੰ ਜਾਣਾ ਕਿੱਥੇ ਹੈ? ਕਹਿੰਦਾ ਜੀ ਮੈਂ ਆਪਦੇ ਕਰਮ ਜਗਾ ਕੇ ਆਉਣਾ। ਕਹਿੰਦਾ ਫਿਰ, ਕਹਿੰਦਾ ਚੰਗਾ ਫਿਰ ਰਾਤ ਤਾਂ ਅਸੀਂ ਕਟਾ ਦਿਆਂਗੇ ਤੇ ਸਾਡੇ ਬਾਰੇ ਵੀ ਪੁੱਛ ਕੇ ਆਈਂ।
ਵੀ ਡਲੇ ਕਾਹਤੋਂ ਪੈਂਦੇ ਰਾਤ ਨੂੰ? ਕਹਿੰਦਾ ਵੀ ਪੁੱਛ ਆਊਂਗਾ। ਉਹਨਾਂ ਨੇ ਇੱਕ ਧਰਮਸ਼ਾਲਾ 'ਚ ਜਿੰਦਾ ਖੋਲ੍ਹਤਾ, ਉੱਥੇ ਰਾਤ ਕਟਾਤੀ ਉਹਦੀ, ਪੈ ਗਿਆ, ਰੋਟੀ ਦੇਤੀ ਤੇ ਤੜਕੇ ਦਿਨ ਚੜ੍ਹਿਆ। ਉਹ ਦੋ ਚਾਰ ਜਣੇ ਹੋਰ ਆ ਗਏ, ਕਹਿੰਦੇ ਵੀ ਰਾਤ ਤੇਰੀ ਕੱਟੀ ਤੇ ਤੂੰ ਸਾਡੇ ਬਾਰੇ ਲਾਜ਼ਮੀ ਪੁੱਛ ਕੇ ਆਈ। ਕਹਿੰਦਾ ਜੀ ਚੰਗਾ। ਉਹ ਤੁਰਿਆ ਜਾਂਦਾ ਉੱਥੋਂ, ਫਿਰ ਤੁਰਿਆ ਜਾਂਦਾ, ਉਹਨੂੰ ਦੁਪਹਿਰਾ ਸਿਖਰ ਹੋ ਗਿਆ, ਨਹਿਰ ਪੈ ਗਿਆ। ਨਹਿਰ ਨਾ ਪੁਲ ਉੱਧਰ ਦੂਰ ਆ, ਇੱਧਰਲਾ ਵੀ ਦੂਰ ਆ। ਕਹਿੰਦਾ ਵੀ ਮੈਂ ਇੱਕ ਸਾਧੂ ਬੈਠਾ, ਸਾਧੂ ਕੋਲੇ ਜਾ ਕੇ ਕਹਿੰਦਾ ਜੀ ਬਾਬਾ ਜੀ, ਕਹਿੰਦਾ ਮੈਂ ਪਰਲੇ ਪਾਸੇ ਜਾਣਾ ਗਾ, ਮੈਂ ਜਾਵਾਂ ਕਿੱਧਰ ਦੀ? ਉਹ ਉੱਠ ਖੜਿਆ, ਕਹਿੰਦਾ ਤੂੰ ਕੀ ਕਰਨ ਜਾਣਾ ਪਰਲੇ ਪਾਸੇ? ਕਹਿੰਦਾ ਜੀ ਮੈਂ ਆਪਦੇ ਕਰਮ ਜਗਾ ਕੇ ਆਉਣਾ। ਕਹਿੰਦਾ ਕਰਮ ਤਾਂ ਤੇਰੇ ਜਾਗ ਪਏ ਬੱਚਾ, ਕਹਿੰਦਾ ਤੂੰ ਮੁੜ ਜਾ। ਕਹਿੰਦਾ ਐਂ ਕਿਵੇਂ ਮੁੜ ਜਾ? ਕਹਿੰਦਾ ਮੈਂ ਤਾਂ ਜਾਊਂਗਾ ਲਾਜ਼ਮੀ, ਜਗਾ ਕੇ ਆਉਣੇ। ਉਹ ਤਾਂ ਮੈਨੂੰ ਦੱਸਿਆ ਜੀ, ਕਹਿੰਦੇ ਵੀ ਚੁੰਡੀਆਂ ਵੱਢੀ ਫੇਰ ਉੱਠਣਗੇ। ਕਹਿੰਦਾ ਨਹੀਂ ਭਗਤਾ, ਤੇਰੇ ਕਰਮ ਉੱਠ ਜਾਗ ਪਏ, ਵਗ ਜਾ ਤੂੰ ਮੁੜ ਜਾ। ਕਹਿੰਦਾ ਫਿਰ ਚੰਗਾ ਮੁੜ ਜਾਨਾ ਗਾ। ਕਹਿੰਦਾ ਇੱਕ ਮੈਨੂੰ ਰਸਤੇ ਦੇ ਵਿੱਚ ਸੱਪ ਟੱਕਰਿਆ ਸੀ, ਰਾਹ ਦੇ ਵਿੱਚ ਪਿਆ ਸੀਗਾ, ਤੇ ਉਹ ਕਹਿੰਦਾ ਵੀ ਮੇਰਾ ਵੀ ਪੁੱਛ ਕੇ ਆਈ। ਕਹਿੰਦਾ ਇਹਨੂੰ ਐਂ ਕਰੀ ਵੀ ਇੱਕ ਘੰਟਾ ਇੱਕ ਪਾਸੇ ਹੋ ਜਾ ਤੇ ਉਹਦੇ ਥੱਲੇ ਪੈਸੇ ਪਏ ਹੈਗੇ, ਮੋਹਰਾਂ ਪਈਆਂ ਸੋਨੇ ਦੀਆਂ, ਉਹ ਕੱਢ ਲਈ, ਉਹਨੂੰ ਵੀ ਮੁੜ ਕੇ ਆਉਣਾ ਮੁੜ। ਤੇ ਕਹਿੰਦਾ ਵੀ ਮੈਂ ਰਾਤ ਕੱਟੀ ਸੀਗੀ ਉੱਥੇ। ਕਹਿੰਦਾ ਉਹਨਾਂ ਨੇ ਵੀ ਕਿਹਾ ਜੀ, ਕਹਿੰਦਾ ਇੱਥੇ ਡਲੇ ਪੈਂਦੇ ਹੈਗੇ। ਕਹਿੰਦਾ ਉਹਨਾਂ ਨੂੰ ਇਹ ਪੁੱਛੀ ਵੀ ਇੱਕ ਕੁੜੀ ਕੁਮਾਰੀ ਹੈਗੀ ਤੇ ਉਹਨਾਂ ਦੇ ਵੀ ਉਹਦਾ ਵਿਆਹ ਕਰ ਦਿਓ ਵੀ ਇੱਥੇ ਡਲੇ ਪੈਣੋਂ ਹਟ ਜਾਣਗੇ। ਕਹਿੰਦਾ ਵੀ ਇੰਨੀ ਛੇਤੀ ਤਾਂ ਵਿਆਹ ਨਹੀਂ ਹੋਣਾ, ਵੀ ਚਲੋ ਉਹਨੂੰ ਸੱਦ ਲਿਆਉਣੇ ਉਹਨੂੰ ਮਾਂ ਪਿਓ ਨੂੰ। ਉਹਦੇ ਮਾਂ ਪਿਓ ਨੂੰ ਸੱਦ ਲਿਆਂਦਾ, ਵੀ ਕਹਿੰਦੇ ਵੀ ਤੇਰੇ ਕੁੜੀ, ਛੋਟੀ ਕੁੜੀ ਕੁਮਾਰੀ ਹੈ, ਇੰਨੇ ਸਾਲ ਹੋ ਗਏ ਵੀ ਤੁਸੀਂ ਵਿਆਹ ਨਹੀਂ ਕਰਦੇ ਤਾਂ ਇੱਥੇ ਡਲੇ ਪੈਂਦੇ ਹੈਗੇ। ਕਹਿੰਦਾ ਵੀ ਇੰਨੇ ਤੁਰਤ ਹੱਥ ਨੂੰ ਹਟ ਜਾਣਗੇ? ਕਹਿੰਦਾ ਜੀ ਹਾਂ ਹਟ ਜਾਣਗੇ। ਕਹਿੰਦਾ ਫਿਰ ਮੁੰਡਾ ਹੁਣ ਤੁਰਤ ਕਿੱਥੋਂ ਭਾਲ ਗਏ? ਕਹਿੰਦਾ ਦੂਜੇ ਦੇ ਜਿਹੜੇ ਦਸ ਹੋਰ ਬੈਠੇ ਸੀ ਉਹ ਕਹਿੰਦੇ ਵੀ ਮੁੰਡਾ ਕਿੱਥੋਂ ਲਿਆਵਾਂ? ਕਹਿੰਦਾ ਇਸੇ ਨਹੀਂ ਵਿਆਹ ਕਰ ਦਿਓ ਉਹਦਾ। ਉਹ ਕਹਿੰਦਾ ਵੀ ਤੈਨੂੰ ਮਨਜ਼ੂਰ ਹੈ? ਕਹਿੰਦਾ ਹਾਂ ਜੀ ਮਨਜ਼ੂਰ ਹੈ। ਉਹ ਉਹਦੇ ਨਾਲ ਵਿਆਹ ਕਰਤਾ ਉਹਨੂੰ ਤੋਰਤਾ ਤੇ ਕਹਿੰਦਾ ਵੀ ਮੈਨੂੰ ਇੱਕ ਤਾਂ ਘੋੜਾ ਚਾਹੀਦਾ ਤੇ ਇੱਕ ਕਹੀ ਦੇ ਦਿਓ ਦਾਜ 'ਚ। ਤੇ ਉਹਨਾਂ ਨੇ ਭਾਈ ਇੱਕ ਘੋੜਾ ਦਿੱਤਾ, ਇੱਕ ਕਹੀ ਦਿੱਤੀ ਤੇ ਖੁਰਜੀ ਦਿੱਤੀ, ਸਮਾਨ ਪਾਤਾ ਮਾੜਾ ਮੋਟਾ ਤੇ ਲੈ ਕੇ ਤੁਰ ਗਿਆ। ਮੂਹਰੇ ਸੱਪ ਪਿਆ ਸੀਗਾ ਉਹੀ। ਉਹ ਕਹਿੰਦਾ ਹਾਂ ਵੀ ਮੁੜਿਆ ਆਇਆ, ਕਹਿੰਦਾ ਵੀ ਦੱਸ ਮੇਰੇ ਬਾਰੇ। ਕਹਿੰਦਾ ਤੇਰੇ ਬਾਰੇ ਵੀ ਦੱਸਦਾ। ਕਹਿੰਦਾ ਤੂੰ ਇੱਕ ਘੰਟਾ ਇੱਥੋਂ ਪਾਸੇ ਹੋ ਜਾ। ਕਹਿੰਦਾ ਫੇਰ ਦੱਸ ਦੇਂਗਾ? ਕਹਿੰਦਾ ਹਾਂ। ਕਹਿੰਦਾ ਉਹ ਇੱਥੋਂ ਇੱਕ ਘੰਟਾ ਪਾਸੇ ਹੋ ਗਿਆ, ਉਹਨੇ ਥੱਲੇ ਮੋਹਰਾਂ ਸੀਗੀਆਂ ਕੱਢ ਲਈਆਂ, ਖੁਰਜੀਆਂ ਭਰ ਲਈਆਂ ਉਹਦੀਆਂ ਤੇ ਸੱਪ ਨੇ ਵੀ ਕੀ ਆਉਣਾ ਸੀਗਾ ਤੇ ਆਪਦੇ ਪਿੰਡ ਨੂੰ ਚੱਲ ਪਿਆ।
ਪਿੰਡ ਜਾ ਕੇ ਤੇ ਉਹੀ ਬੰਦੇ ਜਿਨ੍ਹਾਂ ਨੇ ਝੇੜ ਕਰੀ ਸੀ ਉਹੀ ਬੈਠੇ ਹੈਗੇ। ਤੇ ਆਦਾ ਦੇਖ ਲਓ, ਕਹਿੰਦੇ ਝੇੜ ਕਰੀ ਸੀ ਤੇ ਸੱਚਮੁੱਚ ਜਾਗ ਪਏ ਤਾਂ। ਚਲੋ ਜੀ, ਆਪਦਾ ਹੁਣ ਘਰੇ ਮਾਂ ਪਿਓ ਕੋਲੇ ਵਗ ਗਿਆ ਤੇ ਕਰਮ ਜਾਗ ਪਏ, ਮੌਜ ਕਰਦਾ ਉਹਦੀ। ਚਲੋ ਜੀ, ਉਹਨੇ ਭਰੋਸਾ ਕਰਿਆ, ਉਹਨਾਂ ਤੇ ਭਰੋਸਾ ਕਰ ਲਿਆ ਤੇ ਜਿਵੇਂ ਧੰਨੇ ਭਗਤ ਨੂੰ ਪੱਥਰਾਂ 'ਚੋਂ ਰੱਬ ਮਿਲ ਗਿਆ ਤੇ ਇਹਨੇ ਵੀ ਇਹਨੂੰ ਵੀ ਰੱਬ ਮਿਲ ਗਿਆ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।